ਹੈਲੋ, ਸਤਿ ਸ੍ਰੀ ਅਕਾਲ। ਮੈਂ Herpinder Mann. ਮੈਂ ਆਪਣੇ ਮਨ ਦੀਆਂ ਗੱਲਾਂ ਇੱਥੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਕਿਸਾਨਾਂ ਦੇ ਬਾਰੇ, ਕਿਉਂਕਿ ਆਪਾਂ ਇੱਕ ਕਿਸਾਨ ਹੈਗੇ ਆ, ਚਾਹੇ ਕੋਈ ਵੀ ਹੋਵੇ। ਇਹ ਨਹੀਂ ਸੋਚਣਾ ਵੀ ਅਸੀਂ ਇੱਕ ਕੋਈ ਬਿਜ਼ਨਸਮੈਨ ਜਾਂ ਕੋਈ ਨਹੀਂ, ਇਹ ਸੋਚੋ ਵੀ ਅਸੀਂ ਸਾਰੇ ਕਿਸਾਨ ਹੀ ਹੈਗੇ ਆ, ਕਿਉਂਕਿ ਜਿਹੜੇ ਆਉਣ ਵਾਲਾ ਹਾਲਾਤ ਉਹ ਬੜਾ ਡਿਫੀਕਲਟ ਆ ਰਿਹਾ ਲੋਕਾਂ ਵਾਸਤੇ, ਸਾਰਿਆਂ ਵਾਸਤੇ ਆ ਰਿਹਾ, ਚਾਹੇ ਕੋਈ ਵੀ ਹੋਵੇ, ਠੀਕ ਹੈ। ਕਿਉਂਕਿ ਇੱਕ ਇੱਕ ਜੋ ਵੀ ਆਪਾਂ ਕਿਸਾਨਾਂ ਦੇ ਨਾਲ ਹਾਲਤ ਹੋ ਰਹੀ ਹੈ, ਉਹਨਾਂ ਦੇ ਹੱਕ ਨਹੀਂ ਮਿਲਦੇ ਪਏ, ਤੇ ਇਸ ਵਿੱਚ ਤੁਹਾਨੂੰ ਬਹੁਤ ਵੱਡੀ ਇੱਕ ਗੇਮ ਸਮਝ ਲੈਣੀ ਚਾਹੀਦੀ ਸਾਰਿਆਂ ਨੂੰ। ਗੇਮ ਜ਼ਰੂਰ ਸਮਝੋ ਵੀ ਇਹ ਗੇਮ ਕੀ ਹੋ ਰਹੀ ਹੈ। ਆਪਣੇ ਨਾਲ ਇੰਨੀ ਬੁਰੀ ਹਾਲਤ ਹੋਣੀ ਹੈ ਪੰਜਾਬੀਆਂ ਦੇ ਨਾਲ ਵੀ ਤੁਸੀਂ ਬਾਅਦ 'ਚ ਤੁਹਾਨੂੰ ਵੇਲਾ ਵੀ ਨਹੀਂ ਹੱਥ ਆਉਣਾ। ਇਸ ਕਰਕੇ ਤੁਸੀਂ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਆਪਣੇ ਇੰਡੀਆ ਦੇ ਵਿੱਚ ਕੀ ਕੁਛ ਹੋ ਰਿਹਾ ਹੈ, ਆਪਾਂ ਨੂੰ ਕਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ ਹੈ, ਹਨਾ। ਤੇ ਆਪਾਂ ਨੂੰ ਹਰੇਕ ਦੇ ਨਾਲ ਲੜਨਾ ਪਏਗਾ, ਕਿਉਂਕਿ ਸਾਰੇ ਚਾਹੁੰਦੇ ਜੇ ਕਿਸਾਨ ਮਰ ਗਿਆ ਜਾਂ ਕਿਸਾਨ ਦੇ ਪੱਲੇ ਹੀ ਕੁਛ ਨਾ ਹੋਇਆ ਤੇ ਆਪਣੇ ਤੇ ਬਹੁਤ ਵੱਡਾ ਇੱਕ ਤਰ੍ਹਾਂ ਹਰਜਾਨਾ ਪਏਗਾ। ਇਸ ਕਰਕੇ ਆਪਣੀਆਂ ਜਾਇਦਾਦਾਂ ਬਚਾਓ। ਜੇ ਕੋਈ ਬੱਚਾ ਕੋਈ ਇੱਕ ਚਲੇ ਵੀ ਗਿਆ ਹੈ ਤੇ ਕੋਈ ਗੱਲ ਨਹੀਂ, ਦੂਜੇ ਬੱਚਿਆਂ ਤੇ ਕੰਟਰੋਲ ਕਰੋ। ਜਿਹੜਾ ਇੰਨਾ ਨਾ ਲੁੱਟ ਕੇ ਪੈਸਾ ਆਪਾਂ ਏਜੰਟਾਂ ਨੂੰ ਫੜਾਉਣੇ ਆ, ਨਾ ਫੜਾਓ। ਆਪਣੇ ਪੰਜਾਬ ਦੇ ਵਿੱਚ ਆਪਣੀ ਜੋ ਖੇਤੀ ਹੈ ਜਾਂ ਕਿਸੇ ਕੋਈ ਦੁਕਾਨਦਾਰੀ, ਕੋਈ ਦੁਕਾਨਦਾਰ ਹੈ, ਆਪਦੇ ਪੰਜਾਬ ਦੇ ਵਿੱਚ ਰਹੋ, ਕਿਉਂਕਿ ਪੰਜਾਬ ਨੂੰ ਸਰਕਾਰਾਂ ਉਜਾੜਨਾ ਚਾਹੁੰਦੀਆਂ ਨੇ ਵੀ ਜੇ, ਕਿਉਂਕਿ ਪੰਜਾਬ ਹੀ ਇੱਕ ਸੋਨੇ ਦੀ ਚਿੜੀ ਹੈਗੀ ਹੈ। ਜੇ ਆਪਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਗਏ, ਅਡਾਨੀਆਂ ਅੰਬਾਨੀਆਂ ਜੇ ਹੋਰਾਂ ਦੇ ਵਿੱਚ ਆ ਗਏ, ਤੇ ਆਪਾਂ ਆਪਣੇ ਉਹ ਹੁਣ ਆਪਾਂ ਨੂੰ ਕਿੱਲੋ ਕਿੱਲੋ ਵਾਲੇ ਪੈਕਟ ਮਿਲਿਆ ਕਰਨਗੇ। ਉਹਦੇ 'ਚ ਇੰਨੀ ਜਿੰਨੇ ਦਾ ਪਤਾ ਜਿੰਨੀਆਂ ਚ ਚੀਜ਼ਾਂ ਹੁੰਦੀਆਂ ਨਾ ਉਹਦੇ 'ਚ ਇੰਨਾ, ਕਿਉਂਕਿ ਤੁਹਾਡੇ ਤੋਂ ਲੇਬਰ ਜ਼ਿਆਦਾ ਲਈ ਜਾਏਗੀ, ਹਨਾ, ਤੇ ਤੁਹਾਨੂੰ ਉਹਦਾ ਕੋਈ ਕੋਈ ਬੈਨੀਫਿਟ ਨਹੀਂ ਮਿਲਣਾ। ਤੁਸੀਂ ਅੱਗੇ ਇੱਕ ਕਿਸਾਨ ਹੋ ਕੇ ਵੀ ਤਾਂ ਵੀ ਤੁਸੀਂ ਉਹਨਾਂ ਅੱਗੇ ਅਡਾਨੀਆਂ ਅੰਬਾਨੀਆਂ ਅੱਗੇ ਜਾਂ ਵੱਡੇ ਵੱਡੇ ਅਮਰੀਕਾ ਵਾਲੇ ਜਿਹੜੇ ਵੀ ਜਿੰਨੇ ਵੀ ਇਸ ਦੇ ਪਿੱਛੇ ਹੱਥ ਹੈਗਾ, ਬਹੁਤ ਵੱਡੀ ਇੱਕ ਚਾਲ ਹੈ। ਤੇ ਇਸ ਕਰਕੇ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ, ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਹਨਾ। ਕਿਉਂਕਿ ਹੁਣ ਹਰੇਕ ਚੀਜ਼ ਦੇ ਵਿੱਚ ਗੱਲ ਸੁਣੋ, ਹੁਣ ਜਿਹੜੇ ਕਹਿੰਦੇ ਆਪਣੇ ਪੰਜਾਬ ਦਾ ਪਾਣੀ ਗੰਦਾ, ਗੰਦਾ ਕਿਉਂ ਆ? ਗੰਦਾ ਜਾਣ ਕੇ ਕੀਤਾ ਜਾ ਰਿਹਾ। ਜਿਹੜਾ ਤੁਹਾਨੂੰ ਇੱਕ ਐਰੋ ਦਾ ਬਹਾਨਾ ਬਣਾਇਆ, ਪਿੰਡਾਂ ਦੇ ਵਿੱਚ ਐਰੋ ਲੱਗ ਗਿਆ ਜੀ, ਪਾਣੀ ਸਾਫ਼ ਹੁੰਦਾ, ਉਹ ਐਰੋ ਸਹੀ ਨਹੀਂ ਹੈਗਾ। ਆਪਣੇ ਜਿੰਨੀਆਂ ਵੀ ਜੇ ਬਿਮਾਰੀਆਂ ਹੋ ਰਹੀਆਂ ਨਾ, ਤੇ ਉਹ ਇੱਕ ਇੱਕ ਕਿਸਾਨਾਂ ਨੂੰ ਉਜਾੜਨ ਪਿੱਛੇ, ਉਹਦੇ ਪਿੱਛੇ ਜਿਹੜੇ ਪਾਣੀ ਦੇ ਵਿੱਚ ਕੈਂਸਰ ਦਾ ਕਿੰਨਾ, ਉਸ ਵਿੱਚ ਬਹੁਤ ਜ਼ਿਆਦਾ ਕੈਂਸਰ ਆ ਰਿਹਾ ਹੈਗਾ। ਪਾਣੀ ਸਾਫ਼ ਨਹੀਂ ਹੈਗਾ। ਉਹਦੇ 'ਚ ਇੱਕ ਜੇ ਜਿਹੜੇ ਐਰੋ ਦੇ ਵਿੱਚ ਇੱਕ ਛੋਟੀ ਜਿਹੀ ਡੱਬੀ ਹੁੰਦੀ, ਬਹੁਤ ਡੇਂਜਰਸ ਹੈਗੀ ਆ।
ਜਿਨ੍ਹਾਂ ਲੋਕਾਂ ਨੇ ਸਰਚ ਕੀਤਾ, ਜਿਨ੍ਹਾਂ ਲੋਕਾਂ ਨੇ ਦੇਖਿਆ ਵੀ ਉਹ ਐਰੋ ਠੀਕ ਨਹੀਂ ਆ। ਪਹਿਲਾਂ ਹੁੰਦਾ ਹੀ ਪਾਣੀ ਪਿਉਰੀਫਾਈ ਹੋ ਜਾਂਦਾ ਸੀਗਾ ਜੀ, ਐਂ ਹੋ ਜਾਂਦਾ ਸੀਗਾ। ਨਹੀਂ, ਹੁਣ ਜਿਹੜੇ ਐਰੋ ਆ ਰਹੇ ਗਲਤ ਆ ਰਹੇ ਆ। ਆਪਾਂ ਨੂੰ ਲੋਕਾਂ ਨੂੰ ਬਿਮਾਰ ਰੱਖਣ ਵਾਸਤੇ ਫਾਇਦਾ ਇਹਨਾਂ ਨੂੰ ਹੈ ਸਰਕਾਰਾਂ ਨੇ ਵੀ ਬਿਮਾਰ ਰਹਿਣਗੇ, ਨਾ ਤੰਦਰੁਸਤ ਰਹਿਣਗੇ, ਨਾ ਸਾਡੇ ਨਾਲ ਲੜਨਗੇ। ਇਹਨਾਂ ਦੀ ਜ਼ਮੀਨਾਂ ਖਿੱਚੀਆਂ ਜਾਣਗੀਆਂ, ਬਿਮਾਰੀਆਂ ਉਹ ਬਿਮਾਰੀਆਂ ਦੇ ਵਿੱਚ ਹੀ ਉਲਝੇ ਰਹਿਣਗੇ ਇਹ। ਤੇ ਆਪੇ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਪੈਲੀਆਂ ਵਿੱਚ ਉਲਝ ਜਾਂਦੇ ਹਾਂ, ਆਪਾਂ ਦੀਆਂ ਕੀ ਉਹਨਾਂ ਚੀਜ਼ਾਂ 'ਚ ਆਪਾਂ ਚੱਕਰ 'ਚ ਲਾਉਂਦੇ ਰਹਿੰਦੇ ਹੈਗੇ, ਕਿਉਂਕਿ ਆਪਾਂ ਵੀ ਇੱਕ ਕਿਸਾਨ ਹੈਗੇ ਆ, ਕਿਉਂਕਿ ਮੈਂ ਵੀ ਇਹਨਾਂ ਚੀਜ਼ਾਂ ਦੇ ਨਾਲ ਆਪਣੇ ਪਾਪਾ ਦੇ ਜਾਂ ਆਪਣੇ ਹਸਬੈਂਡ ਦੇ ਨਾਲ ਵੀ ਇਹਨਾਂ ਚੀਜ਼ਾਂ ਦੇ ਆਪਾਂ ਵੇਖਦੇ ਐਕਸਪੀਰੀਅੰਸ ਹੈ, ਸਾਹਮਣੇ ਕਰਦੇ ਪਏ ਹੈਗੇ ਆ, ਠੀਕ ਹੈ ਨਾ? ਤੇ ਇਸ ਕਰਕੇ ਸਾਨੂੰ ਆਪਣੀ ਇੱਕ ਤਾਂ ਜਾਇਦਾਦ ਨਹੀਂ ਵੇਚਣੀ ਚਾਹੀਦੀ ਕਿਸੇ ਮਗਰ ਲੱਗ ਕੇ ਵੀ ਆਪਣੀ ਜਾਇਦਾਦ ਵੇਚ ਕੇ ਵੀ ਬਾਹਰ ਚਲੇ ਜਾਓ। ਨਾ, ਜੇ ਤੁਹਾਡੇ ਕੋਲ ਪੈਸਾ ਹੈ ਤੇ ਤੁਸੀਂ ਜਾਓ, ਜੇ ਪੈਸਾ ਨਹੀਂ ਹੈ ਆਪਣੀ ਜਾਇਦਾਦ ਨਾ ਵੇਚੋ। ਤੇ ਜਿਹੜੇ ਵਿੱਚ ਜਿਹੜੇ ਏਜੰਟ ਹੁੰਦੇ ਨੇ, ਏਜੰਟਾਂ ਨੇ ਵੀ ਇੱਕ ਇੱਕ ਤਰ੍ਹਾਂ ਦੀ ਚਾਲ ਬਣਾਈ ਹੁੰਦੀ ਹੈ। ਉਹ ਵੀ ਸਰਕਾਰਾਂ ਦੇ ਬੰਦੇ, ਸਰਕਾਰਾਂ ਨੇ ਆਪ ਨੇ ਜਗ੍ਹਾ ਜਗ੍ਹਾ ਤੇ ਆਫਿਸ ਖੋਲ੍ਹੇ ਹੈਗੇ ਨੇ ਵੀ ਤੁਸੀਂ ਜਿੰਨਾ ਵੀ ਪੰਜਾਬ ਉੱਜੜਦਾ ਇਹਨੂੰ ਉਜਾੜੋ, ਹੈ ਨਾ। ਕੋਈ ਕਹਿੰਦਾ ਮੈਂ ਇੱਧਰ ਦਾ ਵੀਜ਼ਾ ਲਵਾ ਦਿੰਦਾ, ਕੋਈ ਕਹਿੰਦਾ ਮੈਂ ਇੱਧਰ ਦਾ ਵੀਜ਼ਾ ਲਵਾ ਦਿੰਦਾ। ਇਸ ਕਰਕੇ ਇਹਨਾਂ 'ਚ ਚੱਕਰਾਂ 'ਚ ਨਾ ਆਓ, ਕਿਸਾਨਾਂ ਦਾ ਸਾਥ ਦੇਵੋ ਤੇ ਕਿਸਾਨਾਂ ਦੇ ਨਾਲ ਜੁੜ ਕੇ ਰਹੋ, ਠੀਕ ਹੈ? ਜੇ ਆਪਣਾ ਪੰਜਾਬ ਬਚ ਗਿਆ, ਕਿਉਂਕਿ ਇਹ ਇਹਨਾਂ ਨੇ ਪੰਜਾਬ ਉਜੜ ਗਿਆ ਤੇ ਸਾਰਾ ਕੁਛ ਹੀ ਉਜੜੇਗਾ, ਕਿਉਂਕਿ ਇਹ ਇਹਨਾਂ ਨੂੰ ਇਹ ਹੈਗਾ ਵੀ ਇੱਕ ਕਿਵੇਂ ਨਾ ਕਿਵੇਂ ਇੱਥੋਂ ਪੰਜਾਬ ਖਾਲੀ ਹੋ ਜੇ, ਭਈਏ ਆ ਜਾਣ, ਹਨਾ। ਭਈਆਂ ਨੇ ਤੁਹਾਨੂੰ ਤੁਹਾਨੂੰ ਇਹ ਵੀ ਪਤਾ ਹੈਗਾ, ਭਈਆਂ ਨੇ ਕਿੰਨਿਆਂ ਥਾਵਾਂ ਤੇ ਉਹਨਾਂ ਨੇ ਕਬਜ਼ੇ ਕਰ ਲਏ, ਹਨਾ। ਕਿਸਾਨਾਂ ਨੂੰ ਤਾਂ ਇੰਨੇ ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਸਾਰਾ ਕੰਮ ਤਾਂ ਭਈਆ ਸੰਭਾਲ ਲੈਂਦਾ, ਕਿਉਂਕਿ ਆਪਣੇ ਲੋਕ ਜਿਹੜੇ ਪੰਜਾਬੀ ਉਹ ਕੰਮ ਨਹੀਂ ਕਰਨਾ ਚਾਹੁੰਦੇ ਹੈਗੇ, ਹਨਾ। ਤੇ ਸਾਨੂੰ ਇਸ ਚੀਜ਼ ਨੂੰ ਸਮਝ ਲੈਣਾ ਚਾਹੀਦਾ ਵੀ ਆਪਾਂ ਕਿਹੜਿਆਂ ਚੱਕਰਾਂ 'ਚ ਪੰਜਾਬ ਨੂੰ ਉਜਾੜਨ ਦੇ ਵਿੱਚ ਏਜੰਟਾਂ ਦੇ ਥਰੂ, ਹਨਾ, ਆਪਾਂ ਨੂੰ ਬਾਹਰ ਕੱਢੀ ਜਾਂਦੇ, ਭਈਆਂ ਦੇ ਥਰੂ ਪੰਜਾਬ 'ਚ ਭਈਆਂ ਦਾ ਕਬਜ਼ਾ ਹੋ ਰਿਹਾ ਹੈਗਾ। ਇਸ ਚਾਲ ਨੂੰ ਸਮਝਣਾ ਪੈਣਾ। ਆਪਣਿਆਂ ਨੂੰ, ਲੋਕਾਂ ਨੂੰ ਸਮਝ ਨਹੀਂ ਆ ਰਹੀ ਵੀ ਜਿਹੜੇ ਜਿਨ੍ਹਾਂ ਦੇ ਮਗਰ ਲੱਗ ਕੇ ਤੁਸੀਂ ਵੀ ਕੰਮ ਕਦਮ ਚੱਕਦੇ, ਸੋਚ ਲਓ, ਅਜੇ ਵੀ ਸੋਚੋ, ਤੁਹਾਨੂੰ ਮੁੜ ਕੇ ਜ਼ਮੀਨਾਂ ਨਹੀਂ ਮਿਲਣੀਆਂ, ਤੁਹਾਡੇ ਇੱਥੋਂ ਜ਼ਮੀਨਾਂ ਚਲੀਆਂ ਜਾਣੀਆਂ ਨੇ। ਕਈ ਕਿਸਾਨ ਭਰਾ ਉਹ ਹੀ ਹੁੰਦੇ ਨੇ, ਉਹਨਾਂ ਨੂੰ ਸਰਕਾਰਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਸਾਰੇ ਕਿਸਾਨਾਂ ਨੂੰ ਇੱਕ ਮੁੱਠ ਹੋ ਜਾਣਾ ਚਾਹੀਦਾ ਵੀ ਭਾਈ ਤੁਸੀਂ ਤਾਂ ਸਾਡੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੈਗੇ ਜੇ, ਸਾਨੂੰ ਫਸਲਾਂ ਦੇ ਮੁੱਲ ਨਹੀਂ ਦਿੰਦੇ ਪਏ ਹੈਗੇ ਜੇ, ਸਾਡੇ ਬੱਚਿਆਂ ਨੂੰ ਉਂਗਲਾਂ ਲਾ ਲਾ ਕੇ ਬਹਾਨੇ ਨਾਲ ਬਾਹਰ ਕੱਢੀ ਜਾ ਰਹੇ ਜੇ। ਕਿਉਂਕਿ ਵੀ ਕੋਈ ਵੀ ਜਦੋਂ ਐਡਵਰਟਾਈਜ਼ ਹੁੰਦੀ, ਨੈਚੁਰਲੀ ਬੱਚੇ ਹੋਣ ਚਾਹੇ ਪੇਰੈਂਟਸ ਹੋਣ, ਉਹ ਹਰੇਕ ਚਾਹੁੰਦਾ ਹੈਗਾ। ਪਰ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਹੋਣ ਭਰਾਵੋ, ਮੇਰੇ ਵੀਰੋ ਤੇ ਮੇਰੇ ਬੱਚਿਓ, ਕੁਛ ਨਹੀਂ ਰਿਹਾ।
ਅਸੀਂ ਗਲਤੀਆਂ ਕੀਤੀਆਂ, ਹਨਾ ਵੀ ਇਸ ਕੁਛ ਨਹੀਂ। ਜੋ ਤੁਸੀਂ ਪੰਜਾਬ ਚ ਵਿੱਚ ਤੁਸੀਂ ਮਾਲਕ, ਚਾਹੇ ਚਾਹੇ ਇੱਕ ਕਿੱਲਾ ਵੀ ਹੈ, ਤੁਸੀਂ ਬਹੁਤ ਵੱਡੇ ਸਰਦਾਰ ਹੈਗੇ ਜੇ, ਤੁਸੀਂ ਬਹੁਤ ਵੱਡੇ, ਚਾਹੇ ਕੋਈ ਹਿੰਦੂ ਭਰਾ ਵੀ ਹੋਵੇ ਜਿੰਦੀ ਜਿੰਦੀ ਅੱਛੀ ਦੁਕਾਨ ਚੱਲਦੀ, ਅੱਛਾ ਬਿਜ਼ਨਸ ਚੱਲਦਾ, ਕਿਉਂ ਉਹਨਾਂ ਨੂੰ ਕੀ ਲੋੜ ਹੈਗੀ ਹੈ? ਠੀਕ ਹੈ ਨਾ? ਇਹ ਨਹੀਂ ਵੀ ਇਕੱਲੇ ਕਿਸਾਨ ਹੈਗੇ ਨੇ, ਜਿਹੜੇ ਆਪਣੇ ਹਿੰਦੂ ਵੀਰ ਉਹ ਵੀ ਆਪਣੇ ਨੇ। ਅਸੀਂ ਰਲ ਕੇ ਪੰਜਾਬ 'ਚ ਏਕਤਾ ਰੱਖਾਂਗੇ ਨਾ, ਹਿੰਦੂ, ਮੁਸਲਮ, ਸਿੱਖ, ਈਸਾਈ, ਤੇ ਤੁਹਾਨੂੰ ਕੋਈ ਬੰਦਾ ਵੀ ਆ ਕੇ ਧਰਮਾਂ ਦੇ ਵਿੱਚ ਨਹੀਂ ਲੜਾ ਸਕਦਾ, ਕਿਉਂਕਿ ਸਾਡੇ ਆਪ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ। ਏਕਤਾ ਰੱਖਣੀ ਬਹੁਤ ਜ਼ਰੂਰੀ ਹੈ। ਇਸ ਲਈ ਕਿਸਾਨਾਂ ਦਾ ਜੋ ਕਿਸਾਨਾਂ ਨੇ ਕੱਲ੍ਹ ਉੱਥੇ ਨੇ ਉਹਨਾਂ ਨੇ ਟਰੈਕ ਜਾਮ ਕੀਤਾ, ਸਾਰੇ ਸਾਥ ਦੇਵੋ। ਇੱਕ ਤਾਂ ਪੁਲਿਸ ਪੁਲਿਸ ਵੀ ਪਿੱਛੇ, ਪੁਲਿਸ ਦੇ ਪਿੱਛੇ ਵੀ ਜਿਹੜਾ ਵੱਡਾ ਹਾਈ ਕਮਾਂਡ ਹੁੰਦੀ ਹੈ ਨਾ ਕਮਾਂਡ, ਉਹ ਹੀ ਪਿੱਛੇ ਲੋਕਾਂ ਦੇ ਨਾਲ ਕਰਦੇ ਨੇ, ਨਾ ਕਿ ਪੰਜਾਬ ਦੇ ਜਿਵੇਂ ਆਖੋ ਕੋਈ ਭਗਵੰਤ ਮਾਨ, ਕਿਉਂਕਿ ਉਹਨਾਂ ਦੇ ਪਿੱਛੇ ਵੀ ਪੁਲਿਸ ਦੇ ਹੋਰ ਸਭ ਤੋਂ ਉੱਚੇ ਜਿਹੇ ਪੱਧਰ ਦੇ ਹੁੰਦੇ ਨੇ, ਉਹ ਉਹਨਾਂ ਦੇ ਪਿੱਛੇ ਸਰਕਾਰਾਂ ਦੇ ਹੈਗੇ ਨੇ। ਇਸ ਕਰਕੇ ਵੀ ਜੇ ਤੁਸੀਂ ਏਕਤਾ ਕਰਨੀ ਹੈ, ਰਲ ਕੇ ਏਕਤਾ ਕਰੋ, ਆਪਣੇ ਪੰਜਾਬ ਨੂੰ ਬਚਾਓ ਜਿਵੇਂ ਵੀ ਬਚਦਾ। ਮੈਂ ਇੰਨਾ ਹੀ ਕਹਿੰਦੀ ਸਾਰਿਆਂ ਨੂੰ। ਜੇ ਮੈਂ ਕੁਝ ਗਲਤ ਬੋਲ ਚੁੱਕੀ ਹੋਵਾਂ, ਕਿਸੇ ਵੀਰ ਭਰਾ ਨੂੰ ਕਿਸੇ ਨੂੰ ਕੋਈ ਲੱਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰ ਦਿਓ। ਸਤਿ ਸ੍ਰੀ ਅਕਾਲ।